ਬਟਾਲਾ ਚ ਅੱਜ ਸਵੇਰੇ ਕਰੀਬ 7:45 ਮਿੰਟ ਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਲਾਈਨ ਰੋਡ ਦੇ ਸਾਹਮਣੇ ਭੁੱਲਰ ਪੈਲਸ ਵਾਲੀ ਗਲੀ ਉੱਤਮ ਨਗਰ ਬਟਾਲਾ ਚ ਇੱਕ ਇਲੈਕਟ੍ਰੋਨਿਕ ਦੇ ਸਮਾਨ ਨਾਲ ਭਰੇ ਗੋਦਾਮ ਵਿੱਚ ਅਚਾਨਕ ਅੱਗ ਲੱਗ ਗਈ ਜਿਸ ਦਾ ਭਾਰੀ ਨੁਕਸਾਨ ਹੋਇਆ ਗੋਦਾਮ ਦੇ ਮਾਲਕ ਸਰਦਾਰ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਸਟਾਰ ਇਲੈਕਟ੍ਰੋਨਿਕ ਵਰਲਡ ਨਾਂ ਦੀ ਦੁਕਾਨ ਹੈ ਅਤੇ ਜੋ ਗੁਰਦਾਸਪੁਰ ਭਾਈਆਂ ਦੀ ਹੱਟੀ ਦੇ ਸਾਹਮਣੇ ਹੈ ਅਤੇ ਇੱਥੇ ਉਹਨਾਂ ਦਾ ਗੋਦਾਮ ਸੀ ਉਹਨਾਂ ਨੇ ਕਿਹਾ ਕਿ ਪੂਨੇ 8 ਵਜੇ ਉਹਨਾਂ ਨੂੰ ਫੋਨ ਆਇਆ ਕਿ ਗੋਦਾਮ ਦੇ ਵਿੱਚ ਅਚਾਨਕ ਅੱਗ ਲੱਗ ਗਈ ਉਹ ਮੌਕੇ ਤੇ ਪਹੁੰਚੇ ਉਹਨਾਂ ਨੇ ਵੇਖਿਆ ਕਿ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਸੀ ਉਹਨਾਂ ਕਿਹਾ ਕਿ ਕਰੀਬ 24 ਤੋਂ 25 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਉੱਥੇ ਫਾਇਰ ਬ੍ਰਿਗੇਡ ਦੀ ਟੀਮ ਨੀਰਜ ਸ਼ਰਮਾ ਦੀ ਗਵਾਹੀ ਚ ਮੌਕੇ ਤੇ ਪਹੁੰਚੀ ਜਿਨ੍ਹਾਂ ਵੱਲੋਂ ਬੜੀ ਮੁਸ਼ਕਲਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ ਉਹਨਾਂ ਨੇ ਦੱਸਿਆ ਕਿ ਚਾਰ ਗੱਡੀਆਂ ਆਉਂਦੀਆਂ ਜਾਂਦੀਆਂ ਰਹੀਆਂ ਅਤੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਕਿਹੜੀ ਕੀ ਨਾ ਕਿੱਥੋਂ ਰਹਿਣ ਵਾਲੇ ਹੋ ਕੀ ਹਾਸ ਹੋਇਆ ਮੇਰਾ ਨਾਮ ਪਰਾਂਜੀ ਸਿੰਘ ਮੈਂ ਸਿੰਬਲ ਚੌਂਗ ਸਟਾਰ ਲੈਕਪੁਰਾ ਰਹਿਣ ਵਾਲਾ ਹਾਂ ਮੈਂ ਸੁੱਤਾ ਐ ਤੇ ਮੈਨੂੰ 4:30 ਵੇਂ ਆਣੀ ਗਵਾਰ ਤੋਂ ਫੋਨ ਆਇਆ ਕਿ ਤੁਹਾਡੇ ਗਦਾਮ ਦੇ ਵਿੱਚ ਅੱਗ ਲੱਗ ਗਈ ਐ ਫੇਰ ਮੈਂ દોੜਿਆ ਆਇਆ ਫਟਾਫਟਾ ਬਜ਼ਲ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਆਏ ਨਾਲ ਫਟਾੜੀ ਆ ਕੇ ਸ਼ਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਹੱਡਿਆਂ ਤਿੱਕਰ ਕਾਫੀ ਅੰਕ ਤੇ ਪਾ ਬਣਵਾਚਦੇ ਪਏ ਸੀ ਤੇ ਸਾਰਾ ਹੀ ਸੌਫ ਸਾੜਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆ ਹੈਗਾ ਸਭ ਮਤਲਬ ਸਟਾਕ ਨਾ ਲਾਸਟ ਹੋ ਗਿਆ ਇਹ ਆਪਣਾ ਹੈਗਰ ਨੇ ਉੱਤਮ ਨਗੇ ਮਾਡਲ ਤੋਂ ਕਿ ਤਾਰ ਨਗੇ ਪੈਂਦਾ ਜੀ ਉੱਥੇ ਸਾਡਾ ਗਦਾਮ ਹੈ ਕੀ ਲੱਗਦਾ ਕਿਦਾਂ ਅੱਗੇ ਲੱਗੇ ਸਾਰਾ ਅਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਕਿ ਪਤਾ ਲੱਗਦਾ ਹਾਂ ਕਿਉਂ ਲਾ ਰਾਇਆ ਸੀ ਹਾਂਜੀ ਅੱਜ ਸਾਰਾ ਕਾਫੀ ਇਹ ਸਟਾਕ ਕੀਤਾ ਸੀ ਦੀਵਾਲੀ ਦਾ ਆਪਾਂ 24-25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ 5 ਡੇਢ ਨੂੰ ਕਿਦਾਂ ਸਮੇਂ ਜਦੋਂ ਟਾਈਮ ਨਾ ਆਵੇ ਟਾਈਮ ਨਾ ਆਵੇ ਵੀ 25 ਮਿੰਟ ਲੱਗੇ ਸੀ ਵੀ ਆਂਦੇ ਹੁੰਦੇ ਹੋਏ ਸਿਰ ਵੀ ਆਂ ਤੇ ਬਾਰਿਜੂਤੀ ਸਾਰਾ ਨੁਕਸਾਨ ਹੋ ਚੁਕਾ ਕੁਛ ਨਹੀਂ ਬਚਿਆ ਰਹਾ ਅਮਰ ਜੀ ਵੱਡਾ ਸਾਕ ਨੁਕਸਾਨ ਕਾਫੀ ਹੋਇਆ ਮੌਕੇ ਤੇ ਪਹੁੰਚੀ ਮਿਹਲੇ ਲੋਕ ਸੰਦਾ ਟਿਕਾਣਾ ਕੀ ਜਾਣ ਜੀ ਮੈਂ ਪਹੁੰਚਿਆ ਮਾਡਲ ਟਾਊਨ ਬਟਾਲਾ ਇਹ ਗੋਦਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਥ ਕੀ ਜਿਹੜੀ ਆਗ ਕੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਕਿਰਪਾ ਅਰੇ ਜੋ ਇਹਨਾਂ ਦੀ ਵੱਤਵਾਰ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ਉਹੀ ਵੀਟਕੇਸੇ ਦਾ ਵੀ ਆਨ ਗਵਾਨ ਸਾਹਮਣੇ ਆ ਰਬ ਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜਨ ਮੀਟਿੰਗ ਆ ਕੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਸਭ ਕਹਾਣੀ ਦੱਸਿਆ ਮਾਲਕ ਨੇ ਕਰੀ 25 ਲੱਖ ਦਾ ਨੁਕਸਾਨ ਦਾ ਖਰਸਾ ਆਈਡੀਆ ਹੈ ਕਿ ਨੁਕਸਾਨ ਕਾਫੀ ਹੈ ਕਰਪੇ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਦੋਂ ਦਾ ਮੰਗ ਕੀਤੀ ਹੈ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਹੈ ਇੱਕੋ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ ਐਚਵਾਈਜ਼ਾ ਡਾਕੂਮੈਂਟ ਰਿਕੁਆਇਰਡ ਹੈ ਅਸੀਂ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ ਦੋ ਦਿਨ ਦਿਨ ਦਾ ਕੰਮ ਹੋਇਆ ਉਹਨੂੰ ਦੋ ਤਿੰਨ ਘੰਟਿਆਂ ਚ ਨਿਪਟਾਉਣ ਦੀ ਕੋਸ਼ਿਸ਼ ਆ ਕੀਤੀ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਆ ਵੀਰਿੰਦੀਆਂ ਗੱਲਾਂ ਨੇ ਉਹ ਸ਼ਰੀਪਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਹਾਂ ਜੀ ਸਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਟ ਨੇ ਇੱਕ ਵਧੀਆ ਕੰਮ ਕੀਤਾ ਨੀਰੇ ਸ਼ਰਮਾ ਦੀ ਗਵਾਹੀ 'ਚ ਕੀ ਕਹਿਣਾ ਚਾਹੁੰਦੀ ਹੈ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦੀਲੇਰੀ ਨਾਲ ਅੰਦਰ ਵੜ ਕੇ ਕੰਮ ਕੀਤਾ ਵੇਖੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਰੋਸ ਅੜ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਵਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਉੱਚ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੀ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਤੋਂ ਵਿੱਚੋਂ ਚੁਕਾਉਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਠੀਕ ਲੰਘਦੇ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰ ਨਿਕਮਟਾਲਾ ਤੋਂ ਜੀ ਤੁਸੀਂ ਆਇਆ ਤੁਸੀਂ ਕਿਨੇ ਵੇ ਪਹੁੰਚੇ ਸਰ 7:45 ਦਾ ਸਾਨੂੰ ਜਿਹੜੀ ਕਾਲ ਆਈ ਹੈ ਨਿਰਬਾਉਤ ਤੇ 5-7 ਮਿੰਟਾਂ 'ਚ ਹੀ ਗੱਡੀਆਂ ਦੋਹੇ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟਾਂ 'ਚ ਆ ਗਈਆਂ ਗਲੀ ਸੱਕਰੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫਰੀਜਾਂ ਦਾ ਵਾਪ ਸੋਮ ਵਗੈਰਾ ਵੇਚਿਆ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਬੈਸਟ ਦੇ ਵਿੱਚ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾਰ ਇਹ ਤੇ ਬਾਅਦ 'ਚ ਉਹ ਸਰ ਐਨਾਲਿਸਿਸ ਕਰ ਸਕਣਗੇ ਕਿ ਕਿਸ ਤਰ੍ਹਾਂ ਅਗ ਲੱਗੀਆਂ ਹਲੇ ਤੇ ਫਿਲਹਾਲ ਹੀ ਅਕ ਭਜਾਉਣ ਵਾਲੇ ਪਾਸੇ ਗੱਡੀਆਂ ਗੱਡੀਆਂ ਸਰ ਚਾਰ ਟਰਨ ਆਊਟ ਮਤਲਬ 3-3 4-4 ਵ ਕਾਰ ਗੱਡੀਆਂ ਲਗਾਤਾਰੀ ਟਰਨਓਵ ਚੱਲਦੀ ਹੈ ਬਾਰ-ਬਾਰ ਭਰ ਕੇ ਆਦੀ ਹੈ